ਜੀ ਹਾਂ, ਤੁਸੀਂ ਵੇਖ ਰਹੇ ਹੋ ਰੰਧਾਵਾ ਪਰਮਜੀਤ YouTube channel ਔਰ ਮੈਂ ਰੰਧਾਵਾ ਪਰਮਜੀਤ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ। ਹਾਜ਼ਰਾਂ ਲੈ ਕੇ ਤੁਹਾਡੇ ਵਾਸਤੇ ਨਵੀਂ ਵੀਡੀਓ, ਔਰ ਵੀਡੀਓ ਵੇਖਣ ਤੋਂ ਪਹਿਲਾਂ ਇੱਕ ਕੰਮ ਜ਼ਰੂਰ ਕਰ ਲੈਣਾ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਬੈਲ ਪ੍ਰੈਸ ਕਰ ਲੈਣਾ ਤਾਂ ਕਿ ਜਿਹੜੀ ਵੀਡੀਓ ਅਸੀਂ ਰੋਜ਼ ਪਾਉਂਦੇ ਹਾਂ, ਉਸ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪੁੱਜਦਾ ਹੁੰਦੀ ਰਹੇ। ਜੇ ਤੁਹਾਨੂੰ ਨੋਟੀਫਿਕੇਸ਼ਨ ਨਾ ਵੀ ਮਿਲੇ ਤਾਂ ਇੱਕ ਸੌਖਾ ਤਰੀਕਾ ਕਿ ਤੁਸੀਂ ਰੋਜ਼ ਸਵੇਰੇ ਸਾਢੇ ਕੁ ਨੌ ਵਜੇ YouTube ਤੇ ਜਾ ਕੇ ਰੰਧਾਵਾ ਪਰਮਜੀਤ ਸਾਡੇ ਚੈਨਲ ਦਾ ਨਾਮ ਲਿਖੋ ਔਰ ਚੈਨਲ ਵੀ ਸਾਹਮਣੇ ਆ ਜਾਏਗਾ ਔਰ ਜਿਹੜੀਆਂ ਤਮਾਮ ਵੀਡੀਓਜ਼ ਨੇ ਉਹ ਵੀ ਤੁਹਾਡੇ ਰੂਬਰੂ ਹੋ ਜਾਣਗੀਆਂ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਵੀਡੀਓ ਤੇ ਕਮੈਂਟ ਵੀ ਕਰਿਆ ਕਰੋ, ਸੁਝਾਅ ਦਿਆ ਕਰੋ ਕਿ ਅਸੀਂ ਉਸ ਚੈਨਲ ਨੂੰ ਹੋਰ ਖੂਬਸੂਰਤ ਤੁਹਾਡੇ ਵਾਸਤੇ ਕਿਵੇਂ ਬਣਾ ਸਕਦੇ ਹਾਂ। ਔਰ ਸਾਡੇ ਚੈਨਲ ਦੀ ਦੋਸਤੋ ਜਿਹੜੀ ਕੋਸ਼ਿਸ਼ ਹੈ, ਜਿਹੜਾ ਮਕਸਦ ਹੈ ਇਹਦੇ ਪਿੱਛੇ, ਉਹ ਪੰਜਾਬੀ ਲੋਕ ਵਿਰਸੇ, ਪੰਜਾਬੀ ਸੱਭਿਆਚਾਰ ਔਰ ਪੰਜਾਬੀਅਤ ਨਾਲ ਜੁੜੇ ਹੋਏ ਜਿੰਨੇ ਵੀ ਪੱਖ ਨੇ ਉਹਨਾਂ ਨੂੰ ਆਪਣੇ ਕਲਾਵੇ ਵਿੱਚ ਲੈਣ ਦੀ ਕੋਸ਼ਿਸ਼ ਕਰਨਾ ਹੈ। ਇਸ ਪੱਖੋਂ ਅਸੀਂ ਪੰਜਾਬੀ ਲੋਕ ਕਾਵਿ ਰੂਪਾਂ ਨੂੰ ਆਪਣੇ ਚੈਨਲ ਤੇ ਪ੍ਰਮੁੱਖਤਾ ਦੇ ਰਹੇ ਹਾਂ। ਤੁਸੀਂ ਵੀ ਪੰਜਾਬੀ ਲੋਕ ਕਾਵਿ ਰੂਪਾਂ ਵਿੱਚੋਂ ਕਿਸੇ ਨੂੰ ਗਾਉਣਾ ਜਾਣਦੇ ਹੋ, ਜਿਵੇਂ ਲੋਕ ਗੀਤ, ਸੁਹਾਗ, ਘੋੜੀਆਂ, ਟੱਪੇ, ਮਾਹੀਏ, ਬੋਲੀਆਂ, ਲੰਬੀ ਹੇਕ ਦੇ ਗੀਤ, ਛੰਦ, ਤਾਂ ਸਾਨੂੰ ਆਪਣੀ ਵੀਡੀਓ ਬਣਾ ਕੇ ਭੇਜੋ, ਅਸੀਂ ਆਪਣੇ ਚੈਨਲ ਤੇ ਪਾਉਣ ਵਿੱਚ ਖੁਸ਼ੀ ਮਹਿਸੂਸ ਕਰਾਂਗੇ। ਤੁਸੀਂ ਸਾਨੂੰ WhatsApp ਤੇ ਭੇਜੋ ਜਾਂ ਸਾਨੂੰ Telegram ਰਾਹੀਂ ਭੇਜੋ, ਅਸੀਂ ਹਰ ਤਰ੍ਹਾਂ ਨਾਲ ਸਵੀਕਾਰਦੇ ਹਾਂ ਜੀ ਔਰ ਤੁਹਾਡਾ ਸ਼ੁਕਰਗੁਜ਼ਾਰ ਹੋਵਾਂਗੇ। ਜੇ ਕੁਝ ਪਤਾ ਨਾ ਲੱਗੇ ਸਾਨੂੰ ਤੁਸੀਂ ਫੋਨ ਕਰ ਸਕਦੇ ਹੋ, ਅਸੀਂ ਤੁਹਾਨੂੰ ਸਮਝਾ ਦਿਆਂਗੇ। ਸਾਡੇ ਚੈਨਲ ਦੀ ਜਿਹੜੀ ਦੂਸਰੀ ਕੋਸ਼ਿਸ਼ ਹੈ, ਜਿਹੜਾ ਮਕਸਦ ਹੈ ਦੋਸਤੋ, ਪੰਜਾਬੀ ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮ ਰਿਵਾਜ ਨੇ ਅਸੀਂ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਨ੍ਹਾਂ ਨੇ ਆਪਣੇ ਧੀਆਂ ਪੁੱਤਰਾਂ ਦੇ ਅਜੇ ਵਿਆਹ ਕਰਨੇ ਨੇ, ਉਹਨਾਂ ਨੂੰ ਪੰਜਾਬੀ ਵਿਆਹ ਦੀ ਰਸਮਾਂ ਨਿਭਾਉਣ ਵਿੱਚ ਆਸਾਨੀਆਂ ਹੋਣ, ਸੌਖ ਹੋਵੇ ਔਰ ਉਹ ਪੰਜਾਬੀ ਲੋਕ ਵਿਰਸੇ ਤੇ ਨਾਜ਼ ਤੇ ਮਾਣ ਮਹਿਸੂਸ ਕਰਨ। ਦੋਸਤੋ, ਮੈਂ ਮਹਿਸੂਸ ਕਰਦਾ ਕਿ ਤੁਹਾਡੇ ਘਰਾਂ ਵਿੱਚ ਵੀ ਬਹੁਤ ਸਾਰੀਆਂ ਵਿਆਹ ਨਾਲ ਸੰਬੰਧਿਤ ਵੀਡੀਓ ਹੋਣਗੀਆਂ, ਸਾਨੂੰ ਸਾਡੇ ਚੈਨਲ ਵਾਸਤੇ ਦੇਵੋ, ਅਸੀਂ ਤੁਹਾਨੂੰ ਕਾਪੀ ਕਰਨ ਤੋਂ ਬਾਅਦ ਵਾਪਸ ਕਰ ਦਿਆਂਗੇ। ਲੇਕਿਨ ਸਮਾਜ ਨੂੰ ਇੰਨਾ ਕੁ ਯੋਗਦਾਨ ਜਿਹੜਾ ਤੁਹਾਡਾ ਉਹ ਤਾਰੀਫ ਦੇ ਕਾਬਿਲ ਹੋਵੇਗਾ। ਔਰ ਸਾਡੇ ਚੈਨਲ ਤੇ ਜਿਹੜੀਆਂ ਵੀਡੀਓਜ਼ ਨੇ ਉਹਨਾਂ ਨੂੰ ਲੱਭਣ ਦਾ ਇੱਕ ਸੌਖਾ ਤਰੀਕਾ ਕਿ ਤੁਸੀਂ YouTube ਤੇ ਜਾਓ, ਸਾਡੇ ਚੈਨਲ ਦਾ ਨਾਮ ਲਿਖੋ ਔਰ ਪੰਜਾਬੀ ਲੋਕ ਕਾਵਿ ਰੂਪ ਦਾ ਨਾਮ ਲਿਖੋ ਔਰ ਨਾਲ ਹੀ ਪੰਜਾਬੀ ਵਿਆਹ ਦੀ ਰਸਮ ਦਾ ਨਾਮ ਲਿਖੋ। ਤੁਸੀਂ ਜੋ ਲੱਭਣਾ ਚਾਹੁੰਦੇ ਹੋ, ਜਿਵੇਂ ਸੁਹਾਗ ਰੰਧਾਵਾ ਪਰਮਜੀਤ, ਘੋੜੀਆਂ ਰੰਧਾਵਾ ਪਰਮਜੀਤ, ਜਾਗੋ ਰੰਧਾਵਾ ਪਰਮਜੀਤ, ਲੇਡੀਜ਼ ਗੀਤ ਰੰਧਾਵਾ ਪਰਮਜੀਤ, ਵਟਨਾ ਸਨਮਨੀ ਰੰਧਾਵਾ ਪਰਮਜੀਤ, ਤੁਹਾਨੂੰ ਵੀਡੀਓ ਮਿਲ ਜਾਏਗੀ ਔਰ ਤੁਸੀਂ ਇੰਜੋਏ ਕਰ ਸਕਦੇ ਹੋ। ਓਕੇ ਦੋਸਤੋ, thank you very much, bye bye, take care.